ਹਾਂਜੀ ਭਰਾਵੋ, ਅੱਜ ਆਪਾਂ ਟਰੈਕਟਰ farmtrac 6055 4 wheel drive ਦੇ ਵਿੱਚ ਹੈ, ਇਹ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਆਪਾਂ ਟਰੈਕਟਰ ਦੀ। ਇਹ ਟਰੈਕਟਰ ਆਪਾਂ ਨੇ ਮਤਲਬ ਹੁਣ creeper speed ਦੇ ਵਿੱਚ ਤਿਆਰ ਕਰਿਆ, ਕਿਉਂਕਿ ਇਹ ਟਰੈਕਟਰ ਪਹਿਲਾਂ ਕੰਪਨੀ ਵੱਲੋਂ ਹਾਈ ਲੋ ਦੇ ਵਿੱਚ ਹੀ ਆਉਂਦੇ ਨੇ ਇਕੱਲੇ ਨੇ। 4 ਵੀਲਰ ਡਰਾਈਵ ਦੇ ਵਿੱਚ ਫਾਰਮਟਰੈਕ ਆਇਆ, ਉਹਨਾਂ ਨੂੰ ਝੋਟਾ ਗੇਅਰ ਨਹੀਂ ਦਿੱਤਾ ਕੰਪਨੀ ਨੇ, ਤੇ ਉਹ ਚੀਜ਼ ਦੀ ਟਰੈਕਟਰ ਨੂੰ ਘਾਟ ਰਹੀ ਇਹਨਾਂ ਨੂੰ, ਫਾਰਮਟਰੈਕ ਨੂੰ ਨਾ। ਉਸ ਚੀਜ਼ ਕਰਕੇ ਮਤਲਬ ਹੁਣ ਟਰੈਕਟਰ ਵੱਡਾ ਹੈ, ਉਹ ਘਾਟ ਕਰਕੇ ਲੋਕਾਂ ਦੇ ਸੰਦ ਪੂਰਾ ਕੰਮ ਨਹੀਂ ਆ ਰਿਹਾ। ਇਹ ਸੁਪਰ ਸੀਡਰ ਦਾ ਟਾਈਮ ਚੱਲ ਰਿਹਾ ਹੈ ਤੇ ਸਲੋ ਸਪੀਡ ਵਾਲੇ ਇੰਪਲੀਮੈਂਟ ਜ਼ਿਆਦਾ ਆ ਰਹੇ ਨੇ ਹੁਣ, ਜਿਹਦੇ ਵਿੱਚ creeper speed ਦੀ ਲੋੜ ਜ਼ਿਆਦਾ ਪੈਂਦੀ ਹੈ। ਤਾਂ ਕਰਕੇ ਇਸ ਟਰੈਕਟਰ ਨੂੰ ਆਪਾਂ ਨੇ creeper speed ਦੇ ਵਿੱਚ ਤਿਆਰ ਕਰਿਆ। ਇਹ ਟਰੈਕਟਰ ਤੁਹਾਨੂੰ ਪਹਿਲਾਂ ਵੀ ਕਿਤੇ ਹੋਰ ਦੇਖਣ ਨੂੰ ਨਹੀਂ ਮਿਲਣੀ ਇਹਦੀ ਵੀਡੀਓ, ਕਿਉਂਕਿ ਇਹ ਟਰੈਕਟਰ ਨਾ ਤਾਂ ਕੰਪਨੀ ਵੱਲੋਂ ਆਏ ਨੇ, ਨਾ ਹੀ ਕਿਸੇ ਨੇ ਕਰੇ ਨੇ creeper speed ਦੇ ਵਿੱਚ ਜਾਂ ਝੋਟੇ ਗੇਅਰ ਦੇ ਵਿੱਚ ਆਪਾਂ ਕਹਿ ਲੈਂਦੇ ਹਾਂ। ਤਾਂ ਹੁਣ ਤੁਹਾਨੂੰ ਆਪਾਂ ਇਹਦੇ ਨਾਲ ਤਾਂ ਲੀਵਰ ਦੀ ਕਰਾਉਣੇ ਆ ਵੀ ਫਿਟਿੰਗ ਦੇ ਦਿਖਾਉਣੇ ਵੀਡੀਓ ਕਿਵੇਂ ਬਣਿਆ ਨਾ। ਲੀਵਰ ਪੂਰਾ ਜਾਨੀ ਤਰੀਕੇ ਨਾਲ ਲਾਇਆ ਇਹਦਾ, ਪੂਰੀ ਮਤਲਬ ਗੌਰ ਰੱਖ ਕੇ ਕੰਮ ਕਰਿਆ ਗਿਆ ਟਰੈਕਟਰ ਦਾ। ਕੋਈ ਨਵੇਂ ਟਰੈਕਟਰ ਨੇ, ਉੱਚਾ ਮਾਡਲ ਵੀ ਟਰੈਕਟਰ ਦਾ ਟੌਰਾ ਖਰਾਬ ਨਾ ਹੋ ਜੇ, ਉਸ ਹਿਸਾਬ ਨਾਲ ਇਹਦਾ ਕੰਮ ਕਰਿਆ ਆਪਾਂ ਨੇ ਵੀ ਟਰੈਕਟਰ ਨੂੰ ਵਾਲਾ ਕੋਈ ਐਂ ਨਾ ਕਹੇ ਵੀ ਆਹ ਕੀ ਜੁਗਾੜਬਾਜੀ ਕਰੀ ਵੀ ਇਹਦੇ ਨਾ। ਪੂਰਾ ਜੈਨੂਇਨ ਤਰੀਕੇ ਨਾਲ ਕੰਪਨੀ ਵਾਂਗੂ ਐਨ ਫਿਟਿੰਗ ਦਿਖਾਵਾਂਗਾ ਤੁਹਾਨੂੰ ਲੀਵਰ ਦੀ। ਕਰਾਓ ਚੈੱਕ ਫਿਟਿੰਗ। ਆਹ ਲੀਵਰ ਬਣ ਕੇ ਲੱਗਿਆ ਇਹਨੂੰ। ਦੇਖੋ, ਜਿਵੇਂ ਕੰਪਨੀ ਵੱਲੋਂ T20 ਨੂੰ ਆਉਂਦਾ ਅੰਦਰੋਂ, ਉਸ ਤਰ੍ਹਾਂ ਦੀ ਪੂਰੀ ਫਿਟਿੰਗ ਕਰੀ ਹੈ। ਮਤਲਬ ਪੂਰੇ ਜੈਨੂਇਨ ਤਰੀਕੇ ਨਾਲ ਕੰਮ ਕਰਿਆ ਤੇ ਚੱਲਣ ਦੇ ਵਿੱਚ ਵੀ ਕੋਈ ਸਮੱਸਿਆ ਨਹੀਂ, ਜੇ ਮਰਜ਼ੀ ਚਲਾਈ ਜਾਓ, ਲਓ ਆਰਾਮ ਨਾਲ ਸ਼ਿਫਟਿੰਗ ਹੈ ਇਹਦੀ ਪੂਰੀ, ਠੀਕ ਹੈ। ਆਹ ਇਹਦਾ ਹਾਈ ਲੋ ਕੰਪਨੀ ਵੱਲੋਂ ਪਹਿਲਾਂ ਆਉਂਦਾ ਉਸ ਤਰ੍ਹਾਂ ਹੀ ਹੈ, ਕਿਉਂ ਟੂ ਸਪੀਡ ਦੇ ਵਿੱਚ ਆਇਆ ਇਹ, ਉਸ ਕਰਕੇ ਇਹ ਚੀਜ਼ ਨੂੰ ਇਹਦੀ ਘਾਟ ਮਾਰਦੀ ਰਹੀ ਹੈ। ਹੁਣ ਆਪਾਂ ਨੇ ਇਸ ਚੀਜ਼ ਨੂੰ ਗੌਰ ਕਰਕੇ ਸਮੱਸਿਆ ਦੀ ਕਰੀ ਆ ਖਤਮ। ਹੁਣ ਇਹ ਪੂਰਾ ਕੰਮ ਦਊਗਾ ਸਾਰੇ ਕੰਮਾਂ ਸੰਦਾਂ, ਕੋਈ ਵੀ ਸੰਦ ਚਲਾ ਸਕਦੇ ਆ, ਸੁਪਰ ਸੀਡਰ ਚਲਾ ਲਓ, ਮੱਕੀ ਵਾਲੀ ਮਸ਼ੀਨ ਚਲਾ ਲਓ, ਹਨਾ। ਰੀਪਰ ਉੱਪਰੋਂ ਚੱਲੀ ਜਾਂਦੇ ਟਰੈਕਟਰ, ਹੋਰ ਕੰਮਾਂ ਤੇ ਚੱਲੀ ਜਾਂਦੇ ਨੇ। ਤੇ ਜਿਹੜੀ creeper speed ਦੀ ਜ਼ਰੂਰਤ ਸੀ, ਉਹਦੀ ਪੂਰੀ ਕਰਤੀ। ਤੇ ਆਪਣੀ ਵਰਕਸ਼ਾਪ ਦਾ ਐਡਰੈਸ ਹੈਗਾ Dhiman tractor ABC, Ajnauda Kalan, ਜ਼ਿਲ੍ਹਾ ਪਟਿਆਲਾ। ਤੇ ਇਹ ਆਪਣੀ ਲੋਕੇਸ਼ਨ ਵੀ ਹੈ। ਤੇ ਹੁਣ ਆਪਾਂ ਤੁਹਾਨੂੰ ਚਲਾ ਕੇ ਇਹਦੀਆਂ ਸਪੀਡਾਂ ਵੀ ਚੈੱਕ ਕਰਾਵਾਂਗੇ ਟਰੈਕਟਰ ਦੀਆਂ, ਵੀ ਕਿਹੜੀਆਂ ਸਪੀਡਾਂ ਬਣੀਆਂ ਨੇ creeper speed ਵਾਲੀਆਂ, ਸਲੋ ਸਪੀਡ ਦੀਆਂ। ਪਹਿਲਾਂ ਆਪਾਂ ਤੁਹਾਨੂੰ ਸਾਰੇ ਗੇਅਰ ਲੋ ਦੇ ਵਿੱਚ ਲਾ ਕੇ ਚਲਾ ਕੇ ਦਿਖਾ ਦਾਂਗੇ। ਪਹਿਲਾ ਲੋ, ਦੂਜਾ ਲੋ, ਤੀਜਾ ਲੋ, ਚੌਥਾ ਲੋ, ਜਿਹੜਾ ਲੋ ਦੇ ਨਾਲ ਲੋ ਲਾ ਕੇ ਬਣਦਾ, ਝੋਟਾ ਗੇਅਰ ਦੇ ਨਾਲ ਲੋ ਲਾ ਕੇ ਬਣਦਾ। ਫਿਰ ਆਪਾਂ ਉਧਰੋਂ ਤੁਹਾਨੂੰ ਹਾਈ ਦੇ ਨਾਲ ਝੋਟਾ ਗੇਅਰ ਲਾ ਕੇ ਦਿਖਾ ਦਾਂਗੇ ਵੀ ਹਾਈ ਦੇ ਨਾਲ ਕਿਹੋ ਜਿਹੀਆਂ ਸਪੀਡਾਂ ਤਿਆਰ ਕਰਦਾ ਉਹ। ਮਤਲਬ ਦੋ ਤਿੰਨ ਸਪੀਡਾਂ ਚਲਾ ਕੇ ਤੁਹਾਨੂੰ ਇਹ ਆਪਾਂ ਟੈਸਟ ਡਰਾਈਵ ਵੀ ਦੇ ਦਿੰਦੇ ਹਾਂ, ਠੀਕ ਹੈ। ਬਾਕੀ ਧੰਨਵਾਦ ਸਾਰੇ ਵੀਰਾਂ ਦਾ ਜਿਹਨੇ ਆਪਾਂ ਨੂੰ ਕੰਮ ਕਰਨ ਦਾ ਮੌਕਾ ਦਿੱਤਾ, ਵਿਸ਼ਵਾਸ ਕਰਾ ਕੇ ਹਨਾ ਕਰਕੇ ਪੂਰਾ।
ਤੇ ਹੁਣ ਇਹ ਵੀਡੀਓ ਚੰਗੀ ਲੱਗੀ, ਹੋਰ ਭਰਾਵਾਂ ਨੂੰ ਅੱਗੇ ਸ਼ੇਅਰ ਵੀ ਕਰ ਦਿਓ, ਠੀਕ ਹੈ ਜੀ। ਜਿਹੜੇ ਬੰਦੇ ਨੂੰ ਜ਼ਰੂਰਤ ਹੈ, ਜਿਨ੍ਹਾਂ ਕੋਲ ਟਰੈਕਟਰ ਹੈਗੇ ਨੇ, ਉਹ ਕਰਾ ਸਕਦੇ ਨੇ ਜੇ ਉਹਨਾਂ ਦਾ ਮਨ ਬਣਦਾ ਹੋਇਆ, ਠੀਕ ਹੈ। ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਤੇ ਬਾਕੀ ਦੀ ਸਪੀਡ ਵਗੈਰਾ, ਤੁਹਾਨੂੰ ਐਡਰੈਸ ਵਗੈਰਾ ਆਪਾਂ ਸਾਰਾ ਉੱਪਰ ਨਾਲ ਦੇ ਦਾਂਗੇ ਇਹਦੇ ਆਪਣੀ ਵਰਕਸ਼ਾਪ ਦਾ ਫੋਨ ਨੰਬਰ ਵਗੈਰਾ। ਧੰਨਵਾਦ, ਸਤਿ ਸ੍ਰੀ ਅਕਾਲ। ਦਿਖਾਵਾਂਗੇ, ਕਰਿਓ ਤੋਰਾ ਚੈੱਕ ਨਾ, ਤੁਹਾਨੂੰ ਦਿਖਾਉਣਾ ਇੱਕ ਵਾਰੀ। ਪਹਿਲਾ ਲੋ ਆ ਸ਼ਿਫਟ ਕਰ ਲਿਆ ਲੋ ਪਹਿਲਾਂ ਆਪਾਂ। ਆ ਬਿਲਕੁਲ creeper speed ਬਣਿਆ ਸਲੋ ਵਾਲੀ। ਲੋਆਂ ਦੇ ਵਿੱਚ ਤੋਰਾ ਬਹੁਤ ਘੱਟ ਜਾਂਦਾ। ਮੈਂ ਦੂਜਾ ਲੋ ਲਾ ਲਿਆ ਆਪਾਂ। ਆਹ ਤੀਸਰਾ ਲੋ ਆ ਜੀ। ਆਹ ਚੌਥਾ ਲੋ ਪੈ ਗਿਆ ਆਪਣਾ। ਹੁਣ ਆਪਾਂ ਤੁਹਾਨੂੰ ਨਾਲ ਹਾਈਆਂ 'ਚ ਵੀ ਚੈੱਕ ਕਰਾਉਣਾ ਤੋਰਾ। ਹਾਈ ਦਾ ਲੀਵਰ ਸ਼ਿਫਟ ਕਰਾਂਗੇ ਆਪਾਂ। ਆ ਸ਼ਿਫਟ ਹੋ ਗਿਆ ਲੀਵਰ। ਕਰੋ ਤੋਰਾ ਚੈੱਕ ਹਾਈ ਦਾ ਨਾ। ਇਹਦੇ ਵਿੱਚ ਬਹੁਤ ਸੋਹਣੇ ਤੋਰੇ ਬਣਦੇ ਨੇ ਇਹਦੇ। ਪਹਿਲਾ ਹੀ ਹੋ ਗਿਆ, ਦੂਸਰਾ ਹੀ ਹੋ ਗਿਆ ਜੀ। ਆਹ ਤੀਜਾ ਹੀ ਲੱਗ ਗਿਆ ਜੀ ਆਪਣਾ। ਦੇਖੋ ਤੋਰਾ ਕਿੰਨਾ ਸੋਹਣਾ ਬਣਦਾ ਹੈ। ਆਹ ਚੌਥਾ ਲੱਗ ਗਿਆ ਜੀ। ਠੀਕ ਹੈ ਜੀ, ਓਕੇ, ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ। Thank you ਜੀ।